ਇਹ ਅਣ ਮਤ ਇਹ ਖਿਆਲ ਹੈ ਕਿ ਇਹ ਸ਼ੈ ਮੇਰੀ ਹੈ, ਇਹ ਧਨ ਮੇਰਾ ਹੈ, ਮਨ ਨੂੰ ਮੋਹਣ ਵਾਲੀ ਹੈ, ਇਸ ਨੇ ਸੰਸਾਰ ਨੂੰ ਬਿਨਾਂ ਦੰਦਾਂ ਤੋਂ ਹੀ ਖਾ ਲਿਆ ਹੈ। ਉਹਨੇ ਬਿਨਾਂ ਦੰਦਾਂ ਤੋਂ ਹੀ ਇਹ ਸੰਸਾਰ ਨੂੰ ਨਿਗਲ ਲਿਆ ਹੈ। ਜੀਵ ਸਾਰੀ ਉਮਰ ਇਹ ਹੀ ਸੋਚਦਾ ਰਹਿੰਦਾ ਹੈ ਕਿ ਇਹ ਧਨ ਜਿਹੜਾ ਨਾ ਮੈਂ ਇਕੱਠਾ ਕਰ ਲਵਾਂ, ਵੱਧ ਤੋਂ ਵੱਧ ਮੈਂ ਇਹਨੂੰ ਨਾਲ ਲੈ ਜਾਊਂਗਾ ਸ਼ਾਇਦ। ਪਰ ਮਹਾਰਾਜ ਕਹਿੰਦੇ ਨੇ ਕਿ ਇਹ ਧਨ ਜਿਹੜਾ ਹੈ, ਜੀਵ ਮੇਰੀ ਮੇਰੀ ਕਰਦਾ ਹੈ, ਇਹ ਧਨ ਮੇਰਾ ਹੈ, ਘਰ ਮੇਰਾ ਹੈ, ਗੱਡੀ ਮੇਰੀ ਹੈ, ਕੋਠੀ ਮੇਰੀ ਹੈ, ਮੇਰੀ ਮੇਰੀ ਕਰਦਾ ਹੈ, ਮੇਰੀ ਮੇਰੀ ਕਰਤੇ ਜਨਮ ਗਇਓ। ਇੱਦਾਂ ਹੀ ਜਿਹੜਾ ਹੈ ਜੀਵਨ ਦੀ ਬਾਜੀ ਨੂੰ ਹਾਰ ਜਾਂਦਾ ਹੈ, ਸੋਚਦਾ ਹੈ ਮੈਂ ਹੋਰ ਇਕੱਠਾ ਕਰ ਲਵਾਂ, ਹੋਰ ਇਕੱਠਾ ਕਰ ਲਵਾਂ, ਮੈਂ ਸੁਖੀ ਹੋ ਜਾਵਾਂਗਾ, ਪਰ ਸੁੱਖ ਨਹੀਂ ਮਿਲਦਾ। ਕਿਉਂਕਿ ਬਹੁਤੇ ਧਨ ਦੇ ਵਿੱਚ ਜੇਕਰ ਜੀਵ ਸੋਚ ਲਵੇ ਬਹੁਤਾ ਧਨ ਇਕੱਠਾ ਕਰ ਲਵਾਂ ਤੇ ਮੈਂ ਸੁਖੀ ਹੋ ਜਾਵਾਂਗਾ, ਕਹਿੰਦੇ ਨਹੀਂ, ਸੁਖੀ ਨਹੀਂ ਹੋ ਸਕਦਾ। ਸੁੱਖ ਨਾਹੀ ਬਹੁਤਾ ਧਨ ਖਾਟੇ। ਬਹੁਤਾ ਧਨ ਖੱਟਣ ਦੇ ਨਾਲ, ਕਮਾਉਣ ਦੇ ਨਾਲ ਜੇਕਰ ਜੀਵ ਆਖੇ ਕਿ ਮੈਂ ਠੱਗੀਆਂ ਮਾਰ ਕੇ ਜਾਂ ਕਿਸੇ ਦਾ ਹੱਕ ਮਾਰ ਕੇ ਮੈਂ ਧਨ ਇਕੱਠਾ ਕਰ ਲਵਾਂ, ਮੈਂ ਸੁਖੀ ਹੋ ਜਾਵਾਂਗਾ, ਨਹੀਂ। ਕਹਿੰਦੇ ਕਿ ਇਹ ਜਿਹੜੀ ਮਾਇਆ ਹੈ, ਇਹਨੇ ਬਿਨਾਂ ਦੰਦਾਂ ਤੋਂ ਹੀ ਜੀਵ ਨੂੰ ਜਿਹੜਾ ਹੈ ਇਹ ਖਾਧਾ ਹੋਇਆ ਹੈ। ਮਨਮੁਖ ਜਿਹੜੇ ਜੀਵ ਆ ਇਸ ਮਮਤਾ ਵਿੱਚ ਫਸ ਜਾਂਦੇ ਆ, ਗ੍ਰਸੇ ਹੁੰਦੇ ਆ ਉਹ, ਤੇ ਜਿਨ੍ਹਾਂ ਨੇ ਗੁਰਮੁਖਾਂ ਨੇ ਸੱਚੇ ਨਾਮ ਵਿੱਚ ਚਿੱਤ ਜੋੜਿਆ ਉਹ ਬਚਦੇ ਆ। ਜਿਸ ਤਰ੍ਹਾਂ ਇੱਕ ਮੱਖੀ ਹੁੰਦੀ ਹੈ, ਸ਼ਹਿਦ ਦੀ ਮੱਖੀ, ਉਹ ਸ਼ਹਿਦ ਦਾ ਰਸ ਲੈ ਕੇ ਉੱਡ ਜਾਂਦੀ ਹੈ। ਇੱਕ ਦੂਜੀ ਮੱਖੀ ਹੁੰਦੀ ਹੈ, ਉਹ ਕੀ ਆ, ਉਹ ਰਸ ਦੇ ਵਿੱਚ ਇੰਨਾ ਮਸਤ ਹੋ ਜਾਂਦੀ ਆ, ਉਹ ਉਹਦੇ ਵਿੱਚ ਹੀ ਮਰ ਜਾਂਦੀ ਆ, ਆਪਣੀ ਜਾਨ ਗਵਾ ਲੈਂਦੀ ਆ। ਉਸੇ ਤਰ੍ਹਾਂ ਸਾਨੂੰ ਮੱਖੀ ਦੀ ਉਦਾਹਰਨ ਦੇ ਕੇ ਸਮਝਾਇਆ ਕਿ ਜਿਹੜੇ ਮਨਮੁਖ ਬੰਦੇ ਨਾ, ਉਹ ਸਾਰੀ ਉਮਰ ਮਾਇਆ ਮਾਇਆ ਕਰਦੇ, ਮੇਰੀ ਮੇਰੀ ਕਰਦੇ, ਇਹਦੇ ਵਿੱਚ ਹੀ ਮਰ ਜਾਂਦੇ ਨੇ। ਤੇ ਜਿਹੜੇ ਗੁਰਮੁਖ ਹੁੰਦੇ ਆ, ਉਹ ਵੀ ਕੰਮ ਕਾਰ ਕਰਦੇ ਨੇ, ਪਰ ਨਾਲ ਨਾਲ ਪਰਮੇਸ਼ਰ ਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹ ਨਿਕਲ ਜਾਂਦੇ ਨੇ ਰਸ ਲੈ ਕੇ। ਉਹ ਮਾਇਆ ਦੇ ਕੰਮ ਕਾਰ ਵੀ ਕਰਦੇ ਆ, ਪਰ ਪਰਮੇਸ਼ਰ ਦਾ ਨਾਲ ਨਾਲ ਨਾਮ ਵੀ ਜਪਦੇ ਆ, ਸਿਮਰਨ ਕਰਦੇ ਆ।
ਉਹ ਮੱਖੀ ਆਪਣਾ ਜੀਵਨ ਉਹ ਮਿੱਠੇ ਦੇ ਵਿੱਚ ਜਿਹੜਾ ਆ ਉਹ ਇੰਨਾ ਮਸਤ ਹੋ ਜਾਂਦੀ ਹੈ ਕਿ ਉਹਦੇ ਵਿੱਚ ਹੀ ਮਰ ਜਾਂਦੀ ਹੈ, ਉਹ ਤੋਂ ਨਿਕਲਿਆ ਨਹੀਂ ਜਾਂਦਾ, ਇੰਨਾ ਫਸ ਜਾਂਦੀ ਉਹਦੇ ਵਿੱਚ। ਤੇ ਗੁਰੂ ਸਾਹਿਬ ਕਹਿੰਦੇ ਆ ਕਿ ਮਾਇਆ ਨੇ ਵੀ ਜੀਵ ਨੂੰ ਐਸਾ ਫਸਾਇਆ ਹੋਇਆ ਹੈ, ਨਿਕਲਣ ਨਹੀਂ ਦਿੰਦੀ ਇਹਦੇ ਵਿੱਚ, ਮਾਇਆ ਦੇ ਵਿੱਚ। ਜਿਉਂ ਸਵੇਰੇ ਉੱਠੇ, ਖਾਧਾ ਪੀਤਾ, ਕੰਮ ਤੇ ਗਏ ਚਲੇ, ਫੇਰ ਆਏ, ਖਾ ਲਿਆ ਪੀ ਲਿਆ, ਸੌਂ ਗਏ। ਫਿਰ ਫੇਰ ਸਵੇਰੇ ਉੱਠੇ, ਕੰਮ ਤੇ ਗਏ, ਖਾ ਲਿਆ ਪੀ ਲਿਆ, ਸੌਂ ਲਿਆ, ਫੇਰ ਆਏ ਸ਼ਾਮ ਨੂੰ, ਖਾ ਲਿਆ ਪੀ ਲਿਆ, ਸੌਂ ਲਿਆ। ਕਹਿੰਦੇ ਕਿ ਪਸ਼ੂਆਂ ਵਾਂਗੂ ਜੀਵਨ ਬਤੀਤ ਕਰ ਰਿਹਾ ਹੈ ਜੀ। ਖਾਣਾ ਪੀਣਾ, ਹੱਸਣਾ, ਸੌਣਾ, ਵਿਸਰ ਗਿਆ ਹੈ ਮਰਨਾ। ਮਰਨਾ ਗੁਰੂ ਸਾਹਿਬ ਕਹਿੰਦੇ ਭੁੱਲ ਹੀ ਗਿਆ ਇਹਨੂੰ, ਇਹ ਕਮਲਿਆਂ ਦੀ ਨਿਆਈ ਜੀਵਨ ਬਤੀਤ ਕਰ ਰਿਹਾ ਹੈ। ਜਿਸ ਤਰ੍ਹਾਂ ਇੱਕ ਕਮਲਾ ਹੁੰਦਾ ਹੈ, ਉਹਨੂੰ ਜਿਹੜੀ ਚੀਜ਼ ਮਿਲੀ, ਟਾਕੀਆਂ, ਕੱਪੜਾ ਲੀੜਾ, ਉਹਨੇ ਇਕੱਠਾ ਕਰੀ ਜਾਣਾ, ਗਠੜੀ ਬੰਨ੍ਹ ਲੈਣੀ ਉਹਨੇ। ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਇਹ ਵੀ ਜੀਵ ਕਮਲੇ ਹੋ ਚੁੱਕੇ ਆ, ਇਹਨਾਂ ਨੂੰ ਸੰਸਾਰ ਤੇ ਭੇਜਿਆ ਹੀ ਵੀ ਕੰਮ ਕਾਰ ਕਰੋ, ਨਾਲ ਨਾਲ ਪਰਮੇਸ਼ਰ ਦਾ ਨਾਮ ਜਪੋ, ਸਿਮਰਨ ਕਰੋ। ਇਹ ਧਨ ਜਿਹੜਾ ਹੈ ਨਾਲ ਨਹੀਂ ਜਾਣਾ, ਇੱਥੇ ਹੀ ਰਹਿ ਜਾਣਾ ਹੈ। ਜਿੰਨਾ ਕੁ ਸਾਨੂੰ ਲੋੜ ਹੈ ਓਨਾ ਕੁ ਅਸੀਂ ਇਕੱਠਾ ਕਰਨਾ। ਗੁਰੂ ਸਾਹਿਬ ਕਹਿੰਦੇ ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾ ਜਗ ਖਾਇਆ, ਮਨਮੁਖ ਖਾਧੇ ਗੁਰਮੁਖ ਉਬਰੇ ਜਿਨੀ ਸੱਚ ਨਾਮ ਚਿਤ ਲਾਇਆ। ਕਹਿੰਦੇ ਕਿ ਜਿਨ੍ਹਾਂ ਨੇ ਉਸ ਸੱਚੇ ਨਾਮ ਦੇ ਨਾਲ ਚਿੱਤ ਜੋੜਿਆ ਹੈ, ਜਿਨ੍ਹਾਂ ਨੇ ਧਿਆਇਆ ਹੈ, ਤੇ ਜਿਨ੍ਹਾਂ ਨੂੰ ਚੇਤਾ ਹੀ ਭੁੱਲ ਗਿਆ ਹੈ, ਜਿਨੇ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ ਰਾਮ ਰਾਜੇ। ਇਹੋ ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਆਪਾਂ ਭਾਈ ਨਿਰਮਲ ਸਿੰਘ ਜੀ ਰਾਗੀ ਆਪਣੇ ਕਾਫੀ ਸਮੇਂ ਤੋਂ ਡਿਊਟੀ ਕਰ ਰਹੇ ਨੇ, ਉਹਨਾਂ ਤੋਂ ਆਪਾਂ ਸੁਣਦੇ ਹਾਂ ਆਸਾ ਦੀ ਵਾਰ ਕਿ ਜਿਨ੍ਹਾਂ ਨੂੰ ਨਾਮ ਦਾ ਚੇਤਾ ਹੀ ਭੁੱਲ ਗਿਆ ਹੈ, ਉਹ ਕੀ ਕਰਨ ਵਾਸਤੇ ਆਏ ਆ ਸੰਸਾਰ ਦੇ ਵਿੱਚ। ਗੁਰੂ ਨਾਨਕ ਸਾਹਿਬ ਜੀ ਨੇ ਆਸਾ ਦੀ ਵਾਰ ਬਾਣੀ ਉਚਾਰਨ ਕੀਤੀ। ਡੇਲੀ ਆਸਾ ਦੀ ਵਾਰ ਦਾ ਕੀਰਤਨ ਹੁੰਦਾ ਹੈ। ਗੁਰੂ ਸਾਹਿਬ ਕਹਿੰਦੇ ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ ਰਾਮ ਰਾਜੇ। ਕਹਿੰਦੇ ਕੀ ਲੈਣ ਵਾਸਤੇ ਆਏ ਹੋ, ਤੇ ਨਾ ਹੀ ਆਉਂਦੇ ਚੰਗਾ।
ਭਾਈ ਰੇ ਭਗਤਹੀਣ ਕਾਹੇ ਜਗ ਆਇਆ, ਕਹਿੰਦੇ ਕੀ ਕਰਨ ਵਾਸਤੇ ਆਇਆ, ਤੇਰਾ ਕੋਈ ਫਾਇਦਾ ਹੀ ਨਹੀਂ ਸੰਸਾਰ ਤੇ ਆਉਣਾ। ਭਾਈ ਰੇ ਭਗਤਹੀਣ ਕਾਹੇ ਜਗ ਆਇਆ, ਪੂਰੇ ਗੁਰ ਕੀ ਸੇਵ ਨਾ ਕੀਨੀ ਬਿਰਥਾ ਜਨਮ ਗਵਾਇਆ। ਕਹਿੰਦੇ ਜੀਵਨ ਵਿਅਰਥ ਗਵਾ ਜਾਏਗਾ, ਨਾਮ ਨਾ ਜਪਿਆ, ਸਿਮਰਨ ਨਾ ਕੀਤਾ। ਗੁਰਬਾਣੀ ਤੇ ਅਸੀਂ ਪੜ੍ਹਨੀ ਛੱਡਤੀ, ਅਸੀਂ ਪੜ੍ਹਦੇ ਨਹੀਂ ਘਰਾਂ ਦੇ ਵਿੱਚ। ਗੁੜਕੇ ਇੱਥੇ ਰੱਖ ਜਾਂਦੇ ਗੁਰਦੁਆਰੇ, ਕਹਿੰਦੇ ਐਵੇਂ ਘਰੇ ਪਏ ਬੇਇੱਜ਼ਤੀ ਹੁੰਦੀ ਉੱਥੇ, ਪੜ੍ਹਦਾ ਤੇ ਕੋਈ ਹੈ ਨਹੀਂ। ਵੀ ਬਾਬੇ ਨੂੰ ਸਾਰਾ ਪਾਪ ਚੜ੍ਹ ਜੇ, ਇੱਥੇ ਛੱਡ ਜਾਂਦੇ ਆ। ਅਜਿਹੇ ਹਾਲਤ ਆ ਸਾਡੇ ਪਿੰਡਾਂ ਦੇ ਵਿੱਚ ਵਿਚਰੀਦਾ ਹੈ। ਕਹਿੰਦੇ ਬਾਬਾ ਜੀ ਇੱਥੇ ਰੱਖ ਲਓ ਗੁਟਕਾ ਸਾਹਿਬ, ਘਰੇ ਨਹੀਂ, ਸਾਨੂੰ ਪਾਪ ਨਾ ਲੱਗ ਜੇ ਕਿਤੇ, ਸਾਡੇ 'ਤੇ ਭਾਰ ਨਾ ਚੜ੍ਹ ਜੇ, ਕਿਉਂਕਿ ਘਰੇ ਗੁਟਕਾ ਸਾਹਿਬ ਪਿਆ ਖੋਲ੍ਹਣਾ ਤਾਂ ਹੁੰਦਾ ਨਹੀਂ ਉਹਨੂੰ ਕਦੇ। ਇਸ ਕਰਕੇ ਅਜਿਹੇ ਹਾਲਤ ਨੇ ਸਾਡੇ। ਤੇ ਗੁਰੂ ਸਾਹਿਬ ਕਹਿੰਦੇ ਕੀ ਕਰਨ ਵਾਸਤੇ ਆਏ ਹੋ ਫਿਰ ਇੱਥੇ? ਜਿਨੀ ਐਸਾ ਹਰ ਨਾਮ ਨਾ ਚਿੱਤਿਓ, ਹੁਣ ਵੱਤੇ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਜੇ ਮੰਨ ਲਓ ਕਿਸਾਨ ਹੁੰਦਾ ਹੈ, ਉਹ ਫਸਲ ਨਾ ਬੀਜੇ, ਕਣਕ ਝੋਨਾ ਨਾ ਬੀਜੇ, ਹੋਰ ਫਸਲਾਂ ਬੀਜਦੇ ਉਹ ਨਾ ਬੀਜੇ, ਤੇ ਫਿਰ ਉਹ ਕੀ ਖਾਊਗਾ? ਤੇ ਗੁਰੂ ਸਾਹਿਬ ਕਹਿੰਦੇ ਉਹ ਭੁੱਖਾ ਹੀ ਮਰੂਗਾ। ਕਹਿੰਦੇ ਜੇਕਰ ਤੁਸੀਂ ਨਾਮ ਨਾ ਨਾ ਹੁਣ ਨਾਮ ਦੀ ਜਿਹੜੀ ਖੇਤੀ ਨਾ ਕੀਤੀ, ਤੇ ਤੁਸੀਂ ਅੱਗੇ ਕੀ ਖਾਓਗੇ? ਅੱਗੇ ਫਿਰ ਜਮਾਂ ਦੀ ਮਾਰ ਹੀ ਖਾਓਗੇ, ਹੋਰ ਕੀ ਖਾਓਗੇ? ਜਿਨੀ ਹੁਣ ਵੱਤੇ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ, ਮਨਮੁਖਾਂ ਨੂੰ ਫਿਰ ਜਨਮ ਹੈ ਨਾਨਕ ਹਰ ਭਾਏ। ਮਨਮੁਖਾਂ ਨੂੰ ਫਿਰ ਜਨਮ ਮਿਲਦਾ, ਜੰਮਦੇ ਆ, ਮਰਦੇ ਆ, ਚੁਰਾਸੀ ਲੱਖ ਜੂਨਾਂ ਭੋਗਦੇ ਆ। ਆਹ ਜਿਹੜੀਆਂ ਆਪਾਂ ਦੇਖਦੇ ਆ, ਹੁਣ ਹੜ੍ਹ ਆਏ ਆ, ਇਹ ਆਪਣੇ ਨਾਲੋਂ ਵੀ ਜ਼ਿਆਦਾ ਪਰੇਸ਼ਾਨ ਆ, ਦੁਖੀ, ਚੁਰਾਸੀ ਲੱਖ ਜੂਨਾਂ ਇਹ ਆਪਣੇ ਨਾਲੋਂ ਵੀ ਜ਼ਿਆਦਾ ਵੱਧ ਪਰੇਸ਼ਾਨ ਆ। ਆਪਾਂ ਨੂੰ ਤਾਂ ਕਈ ਸਹੂਲਤਾਂ ਆ, ਰੋਟੀ ਪਾਣੀ ਮਿਲ ਜਾਂਦਾ ਹੈ, ਜਗ੍ਹਾ ਵੀ ਮਿਲ ਜਾਂਦੀ ਹੈ, ਹੋਰ ਵੀ ਸਾਨੂੰ ਕਈ ਸਹੂਲਤਾਂ, ਮੈਡੀਸਿਨ ਮਿਲ ਜਾਂਦੀ, ਇਹਨਾਂ ਨੂੰ ਕੋਈ ਮੈਡੀਸਿਨ ਨਹੀਂ, ਕੋਈ ਸਹੂਲਤ ਨਹੀਂ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਹੁਣ ਤੁਸੀਂ ਇਹ ਨਾਮ ਨਾਮ ਜਪਿਆ ਨਾ, ਸਿਮਰਨ ਕੀਤਾ, ਫਿਰ ਅੱਗੇ ਦੁੱਖ ਭੋਗੋਗੇ, ਫਿਰ ਜੰਮੋਗੇ, ਮਰੋਗੇ, ਆਵੋਗੇ, ਜਾਓਗੇ, ਚੁਰਾਸੀ ਲੱਖ ਦਾ ਦੁੱਖ ਭੋਗਣਾ ਪਏਗਾ। ਇਹ ਜੀਵ ਜੰਤੂ, ਪੇੜ ਪੌਦੇ, ਪਸ਼ੂ ਪੰਛੀ ਸਭ ਚੁਰਾਸੀ ਲੱਖ ਜੂਨਾਂ ਹੈ। ਇਹ ਵਿਗਿਆਨੀ ਖੋਜ ਕਰ ਰਹੇ ਨੇ ਨਾਸਾ ਵਾਲੇ ਵੀ ਬਿਆਲੀ ਲੱਖ, ਉਹਨਾਂ ਨੇ ਹੁਣ ਖੋਜ ਕੀਤੀ ਆ ਕਿ ਬਿਆਲੀ ਲੱਖ ਜੂਨਾਂ ਪਾਣੀ ਦੇ ਵਿੱਚ ਆ। ਤੇ ਗੁਰੂ ਸਾਹਿਬ ਤਾਂ ਪਹਿਲਾਂ ਹੀ ਲਿਖ ਗਏ ਗੁਰਬਾਣੀ ਦੇ ਵਿੱਚ, ਅੱਜ ਤੋਂ ਪੰਜ ਸੌ ਪਚਵੰਜਾ ਸਾਲ ਗੁਰੂ ਨਾਨਕ ਸਾਹਿਬ ਨੇ ਜਿਹੜਾ ਹੈ ਪਹਿਲਾਂ ਹੀ ਲਿਖ ਦਿੱਤਾ ਸੀ ਗੁਰਬਾਣੀ ਦੇ ਵਿੱਚ ਕਿ ਬਿਆਲੀਸ ਲੱਖ ਜੀਵ ਜਲ ਮੇ ਹੋਤੇ, ਵਿਠਲ ਭੈਲਾ ਕਾਹੇ ਕਰੋ। ਕਹਿੰਦੇ ਬਿਆਲੀ ਲੱਖ ਜੂਨਾਂ ਧਰਤੀ ਦੇ ਵਿੱਚ ਹੈ, ਥੱਲੇ ਪਾਣੀ ਦੇ ਵਿੱਚ। ਉਹ ਅੱਜ ਖੋਜ ਕਰ ਰਹੇ ਆ, ਲੱਭ ਰਹੇ ਆ।
ਤੇ ਗੁਰੂ ਸਾਹਿਬ ਨੇ ਪਹਿਲਾਂ ਹੀ ਲਿਖਤਾ ਕਿ ਬਿਆਲੀ ਲੱਖ ਜੂਨਾਂ ਥੱਲੇ ਆ ਧਰਤੀ ਦੇ ਵਿੱਚ ਤੇ ਬਿਆਲੀ ਲੱਖ ਜੂਨਾਂ ਉੱਤੇ। ਆਪਾਂ ਵੀ ਜੂਨ ਹੀ ਆ, ਜੂਨ ਜੂਨਾਂ ਦੇ ਵਿੱਚ ਚੁਰਾਸੀ ਲੱਖ ਜੂਨ ਦੇ ਵਿੱਚ ਹੀ ਆਉਂਦੇ। ਪਰ ਆਪਾਂ ਨੂੰ ਥੋੜ੍ਹਾ ਜਿਹਾ ਗਿਆਨ ਹੈ, ਵਡਿਆਈ ਮਿਲੀ, ਸਹੂਲਤਾਂ ਹੈ ਸਾਡੇ ਕੋਲ, ਸਾਧਨ ਆ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ ਕਿ ਚੁਰਾਸੀ ਲੱਖ ਜੂਨਾਂ ਪੈਦਾ ਕੀਤੀਆਂ, ਲੱਖ ਚੁਰਾਸੀ ਜੂਨ ਸਬਾਈ ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੂਕੇ ਆਏ ਜਾਏ ਦੁੱਖ ਪਾਏਂਦਾ। ਕਹਿੰਦੇ ਜੇਕਰ ਇਹ ਵਾਰੀ ਮਿਲੀ ਹੈ, ਮੌਕਾ ਮਿਲਿਆ ਹੈ, ਇਹ ਮੌਕੇ ਨੂੰ ਨਾ ਸੰਭਾਲਿਆ, ਨਾਮ ਨਾਮ ਦੀ ਖੇਤੀ ਕੀਤੀ, ਨਾਮ ਖੇਤੀ ਬੀਜੋ ਭਾਈ ਮੀਤ, ਸੌਦਾ ਕਰੋ ਗੁਰ ਸੇਵੋ ਨੀਤ। ਨਾਮ ਦੀ ਖੇਤੀ ਕਿਸ ਤਰ੍ਹਾਂ ਕਰਨੀ ਹੈ? ਜਿਸ ਤਰ੍ਹਾਂ ਆਪਾਂ ਬੀਜ ਬੀਜਦੇ ਹਾਂ, ਉਸੇ ਤਰ੍ਹਾਂ ਆਪਾਂ ਨਾਲ ਨਾਲ ਨਾਮ ਵੀ ਜਪਣਾ ਹੈ, ਨਾਲ ਨਾਲ ਕੰਮ ਕਰਦੇ ਹਾਂ, ਨਾਲ ਨਾਲ ਪਰਮੇਸ਼ਰ ਦਾ ਨਾਮ ਜਪਣਾ ਹੈ, ਸਿਮਰਨ ਕਰਨਾ ਹੈ, ਉਹ ਨਾਮ ਦੀ ਖੇਤੀ ਵੀ ਕਰਨੀ ਹੈ। ਕਿਉਂਕਿ ਜੇਕਰ ਦੂਸਰੀ ਖੇਤੀ ਖੇਤੀ ਕਰਦੇ ਹਾਂ ਆਪਾਂ ਤੇ ਆਪਾਂ ਨੂੰ ਜਿਹੜੀ ਉਹ ਫਸਲ ਪ੍ਰਾਪਤ ਹੁੰਦੀ ਹੈ, ਫਿਰ ਆਪਾਂ ਖਾਂਦੇ ਹਾਂ ਸਾਰਾ ਸਾਲ ਉਹਨੂੰ। ਇਸੇ ਤਰ੍ਹਾਂ ਇਹ ਨਾਮ ਦੀ ਖੇਤੀ ਹੈ, ਇਹ ਸਾਨੂੰ ਦਰਗਾਹ ਦੇ ਵਿੱਚ ਇਹਦਾ ਫਾਇਦਾ ਹੋਣਾ ਹੈ, ਉੱਥੇ ਸਾਨੂੰ ਲਾਹਾ ਮਿਲਣਾ ਹੈ ਜੇਕਰ ਇਹ ਧਨ ਸਾਡੇ ਕੋਲ ਹੋਵੇਗਾ। ਨਾਮ ਖੇਤੀ ਬੀਜੋ ਭਾਈ ਮੀਤ, ਸੌਦਾ ਕਰੋ ਗੁਰ ਸੇਵੋ ਨੀਤ। ਸਦਾ ਹੀ ਉਹ ਪਰਮੇਸ਼ਰ ਦਾ ਨਾਮ ਜਪੋ, ਸਿਮਰਨ ਕਰੋ, ਜਿਹਨੇ ਇਸ ਸੰਸਾਰ ਨੂੰ ਪੈਦਾ ਕੀਤਾ ਹੈ, ਜਿਹਨੇ ਇਸ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ। ਬਿਨ ਨਾਵੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ, ਧੰਦਾ ਕਰਤਿਆਂ ਨਿਫਲ ਜਨਮ ਗਵਾਇਆ। ਸਤਿਗੁਰ ਦੇ ਸਨਮੁਖ ਹੋ ਕੇ ਇਹ ਸਾਨੂੰ ਪਤਾ ਲੱਗਦਾ ਹੈ ਕਿ ਸੰਸਾਰ ਨਾਮ ਤੋਂ ਬਿਨਾਂ ਕਮਲਾ ਹੋਇਆ ਭਟਕਦਾ ਫਿਰਦਾ ਹੈ। ਨਾ ਨਾਮ ਜਪਣ ਕਰਕੇ, ਨਾ ਸਿਮਰਨ ਕਰਕੇ, ਕਹਿੰਦੇ ਕਿ ਇਹ ਜਿਹੜਾ ਜੀਵ ਹੈ ਨਾ, ਜਿਸ ਤਰ੍ਹਾਂ ਕਮਲਾ ਗਠੜੀਆਂ ਬੰਨ੍ਹੀ ਜਾਂਦਾ ਹੈ, ਕਾਗਜ਼ ਲਿਫਾਫੇ ਇਕੱਠੇ ਕਰੀ, ਆਪਾਂ ਦੇਖਦੇ ਹਾਂ ਕਮਲੇ ਕਈ ਹੁੰਦੇ ਆ ਰੇਲਵੇ ਸਟੇਸ਼ਨਾਂ 'ਤੇ ਜਾਂ ਬੱਸ ਬੱਸ ਅੱਡਿਆਂ ਦੇ ਵਿੱਚ, ਉਹ ਜਿਹੜੀ ਚੀਜ਼ ਮਿਲਦੀ ਉਹ ਇਕੱਠੀ ਕਰੀ ਜਾਂਦੇ, ਗੰਠੜੀ ਬੰਨ੍ਹ ਲੈਂਦੇ ਆ। ਅਤੇ ਗੁਰੂ ਸਾਹਿਬ ਕਹਿੰਦੇ ਉਹ ਕਮਲਾ ਅਤੇ ਅੱਗੋਂ ਤੂੰ ਵੀ ਕਮਲਾ ਹੋ ਗਿਆ ਹੈ, ਤੂੰ ਆਹੁੰਦਾ ਵੀ ਮੈਂ ਇਕੱਠਾ ਹੀ ਕਰ ਲਵਾਂ, ਇੱਥੇ ਵੀ ਪਲਾਟ ਲੈ ਲਾਂ, ਉੱਥੇ ਲੈ ਲਾਂ ਪਲਾਟ, ਇਕੱਠਾ ਕਰ ਲਵਾਂ ਅਤੇ ਗਠੜੀਆਂ ਬੰਨ੍ਹੀ ਜਾਂਦਾ। ਅਤੇ ਗੁਰੂ ਸਾਹਿਬ ਕਹਿੰਦੇ ਜਾਣਾ ਤਾਂ ਤੇਰੇ ਨਾਲ ਕੁਛ ਨਹੀਂ ਆ, ਸਾਡੇ ਹਾਥ ਤੇਰੀ ਸੀਵਾ।
ਇਸ ਕਰਕੇ ਕਹਿੰਦੇ ਕਮਲਾ ਹੋ ਗਿਆ, ਇਕੱਠਾ ਕਰੀ ਜਾਂਦਾ ਹੈ ਧਨ ਦੌਲਤ, ਹੱਕ ਮਾਰ ਮਾਰ ਕੇ। ਕਈਆਂ ਨੇ ਸਾਰੇ ਦਰਿਆ ਹੀ ਪੂਰਤੇ ਵੀ ਉਹ ਮੈਂ ਆਪਦੀ ਜਗ੍ਹਾ ਬਣਾ ਲਾਂ, ਦਰਿਆ ਹੀ ਪੂਰਤਾ, ਕੁਦਰਤ ਨਾਲ ਖਿਲਵਾੜ ਕਰੀ ਜਾਂਦੇ। ਬਲਿਹਾਰੀ ਕੁਦਰਤ ਵਸਿਆ। ਗੁਰੂ ਸਾਹਿਬ ਨੇ ਕਿਹਾ ਸੀ ਕਿ ਕੁਦਰਤ ਦੇ ਨਾਲ ਪ੍ਰੇਮ ਕਰਨਾ ਹੈ, ਪਿਆਰ ਕਰਨਾ ਹੈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਿਖ ਲਖਿਆ। ਇੰਨਾ ਮਰਨਾ ਭੁੱਲ ਗਿਆ ਜੀਵ, ਦਰਿਆ ਹੀ ਸਾਰਾ ਪੂਰ ਦਿੱਤਾ ਪਾ ਪਾ ਕੇ ਮਿੱਟੀ, ਉੱਥੇ ਆਪਦਾ ਹੀ ਸਥਾਨ ਬਣਾ ਲਿਆ। ਫਿਰ ਜਦੋਂ ਕੁਦਰਤ ਫਿਰ ਆਪਦਾ ਜ਼ੋਰ ਵਿਖਾਉਂਦੀ ਆ, ਕਹਿਰ ਵਿਖਾਉਂਦੀ ਆ, ਫਿਰ ਇਹਨੂੰ ਪਤਾ ਲੱਗਦਾ। ਸਾਰਾ ਦਰਿਆ ਹੀ ਪੂਰ ਦਿੱਤਾ ਕਿ ਮੈਂ ਆਪਦਾ ਸਥਾਨ ਬਣਾਵਾਂ, ਆਲੀਸ਼ਾਨ ਬੰਗਲਾ ਬਣਾ ਲਾਂ। ਤੇ ਗੁਰੂ ਸਾਹਿਬ ਕਹਿੰਦੇ ਆ, ਗੁਰੂ ਸਾਹਿਬ ਨੇ ਤਾਂ ਸਾਰਾ ਕੁਝ ਛੱਡ ਦਿੱਤਾ। ਕਹਿੰਦੇ ਅਸੀਂ ਗੁਰੂ ਹਾਂ ਤੇ ਗੁਰੂ ਸਾਹਿਬ ਨੇ ਤਾਂ ਸਾਰਾ ਕੁਝ ਛੱਡ ਦਿੱਤਾ, ਆਪਣਾ ਪਰਿਵਾਰ ਵਾਰ ਦਿੱਤਾ, ਅਨੰਦਪੁਰ ਦਾ ਕਿਲ੍ਹਾ ਛੱਡ ਦਿੱਤਾ, ਗੁਰੂ ਨਾਨਕ ਸਾਹਿਬ ਜੀ ਨੇ ਮੋਦੀ ਖਾਨੇ ਵਿੱਚ ਨੌਕਰੀ ਛੱਡ ਦਿੱਤੀ ਜਗਤ ਜਲੰਦੇ ਨੂੰ ਤਾਰਨ ਵਾਸਤੇ। ਇਸ ਕਰਕੇ ਕਹਿੰਦੇ ਅਸੀਂ ਗੁਰੂ ਹਾਂ, ਦਰਿਆ ਪੂਰ ਦਿੱਤੇ, ਕੁਦਰਤ ਨਾਲ ਖਿਲਵਾੜ ਕੀਤਾ, ਅੱਜ ਸਜ਼ਾ ਭੁਗਤ ਰਹੇ ਹਾਂ, ਹੜ੍ਹਾਂ ਦੀ ਮਾਰ ਝੱਲ ਰਹੇ ਹਾਂ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ ਕਿ ਜੀਵ ਨਾ ਗਿਆਨ ਲੈਣ ਕਰਕੇ ਗੁਰੂ ਸਾਹਿਬ ਨੇ ਸਾਰਾ ਹੀ ਪਰਿਵਾਰ ਵਾਰ ਦਿੱਤਾ, ਕੁਰਬਾਨ ਕਰ ਦਿੱਤਾ, ਘਰ-ਬਾਰ ਛੱਡ ਦਿੱਤਾ, ਬੱਚੇ ਪਰਿਵਾਰ ਨੂੰ ਸਾਰਾ ਕੁਝ ਛੱਡ ਦਿੱਤਾ, ਤਿਆਗ ਦਿੱਤਾ। ਇਹ ਕਹਿੰਦੇ ਅਸੀਂ ਗੁਰੂ ਆਏ, ਸਾਰਾ ਕੁਝ ਬਣਾਈ ਜਾਂਦੇ, ਬੰਗਲੇ ਬਣਾਈ ਜਾਂਦੇ ਆ, ਆਪਣੇ ਅਸਥਾਨ ਬਣਾਈ ਜਾਂਦੇ ਆ। ਇਸ ਕਰਕੇ ਸਾਨੂੰ ਜਿਹੜਾ ਹੈ ਗੁਰੂ ਨਾਲ ਤੋੜ ਕੇ ਆਪਣੇ ਨਾਲ ਜੋੜਿਆ ਜਾ ਰਿਹਾ। ਗੁਰੂ ਤੋਂ ਗਿਆਨ ਲੈਣਾ ਹੈ। ਅਸੀਂ ਸੋਝੀ ਨਹੀਂ ਲੈਂਦੇ, ਗੁਰਬਾਣੀ ਨੂੰ ਵਿਚਾਰਦੇ ਨਹੀਂ, ਇਹਨਾਂ ਦੇ ਮਗਰ ਲੱਗ ਜਾਂਦੇ। ਅੱਜ ਜਿਹੜਾ ਕੁਦਰਤ ਆ ਉਹ ਕਹਿਰ ਵਿਖਾ ਵਿਖਾ ਰਹੀ, ਫਿਰ ਆਪਣਾ ਜ਼ੋਰ ਵਿਖਾ ਰਹੀ, ਉਹ ਪਰਮਾਤਮਾ ਵਿਖਾ ਰਿਹਾ ਵੀ ਤੂੰ ਕਰ ਲਾ ਇਕੱਠਾ ਜਿੰਨਾ ਕਰ ਹੁੰਦਾ ਤੇ ਤੂੰ ਤੂੰ ਇਹ ਠੱਗੀਆਂ ਮਾਰ ਮਾਰ ਕੇ ਤੇ ਗਰੀਬਾਂ ਦਾ ਹੱਕ ਮਾਰ ਮਾਰ ਕੇ ਬਣਾਈ ਜਾਂਦਾ ਆ, ਇਹ ਇੱਥੇ ਹੀ ਰਹਿ ਜਾਣਾ, ਇੱਕ ਛਿਣ ਦੇ ਵਿੱਚ ਹੀ ਖਤਮ ਹੋ ਜਾਣਾ ਸਭ ਕੁਝ, ਜਦੋਂ ਪਰਮਾਤਮਾ ਨੇ ਜ਼ੋਰ ਵਿਖਾਇਆ ਆਪਣਾ। ਇਸ ਕਰਕੇ ਉਹ ਪਰਮਾਤਮਾ ਨੇ ਜੇ ਪੈਦਾ ਕੀਤਾ ਨਾ ਸ੍ਰਿਸ਼ਟੀ ਨੂੰ, ਉਹ ਛਿਣ ਦੇ ਵਿੱਚ ਹੀ ਖਤਮ ਕਰ ਸਕਦਾ ਹੈ। ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਉ। ਜੇ ਉਹਨੇ ਦਰਿਆ ਬਣਾਏ ਨਾ, ਲੱਖਾਂ ਦਰਿਆ ਪੈਦਾ ਕੀਤੀ, ਉਹ ਦਰਿਆ ਖਤਮ ਵੀ ਕਰ ਸਕਦਾ ਹੈ। ਉਹਦੇ ਵਿੱਚ ਪਾਵਰ ਹੈ, ਬੇਅੰਤ ਪਾਵਰਾਂ ਦਾ ਮਾਲਕ ਹੈ ਉਹ। ਇਸ ਕਰਕੇ ਦਰਿਆ ਪੂਰ ਪੂਰ ਕੇ ਆਪਣੇ ਅਸਥਾਨ ਬਣਾ ਲਏ, ਬੰਗਲੇ ਬਣਾ ਲਏ, ਆਪਣੇ ਡੇਰੇ ਬਣਾ ਲਏ, ਅੱਜ ਫਿਰ ਮਾਰ ਵੀ ਝੱਲ ਰਹੇ ਆ ਉਹ। ਇਸ ਕਰਕੇ ਗੁਰੂ ਸਾਹਿਬ ਕਹਿ ਰਹੇ ਨੇ, ਬਿਨ ਨਾਵੇ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ, ਧੰਦਾ ਕਰਤਿਆਂ ਨਿਫਲ ਜਨਮ ਗਵਾਇਆ, ਸੁਖ ਦਾਤਾ ਮਨ ਨ ਵਸਾਇਆ।
ਕਹਿੰਦੇ ਮਾਇਆ ਦੇ ਕਜੀਏ ਕਰਦਿਆਂ ਮਨੁੱਖਾ ਜਨਮ ਨਿਹਫਲ ਹੀ ਗਵਾ ਲੈਂਦਾ ਹੈ ਤੇ ਸੁੱਖਾਂ ਦਾ ਦਾਤਾ ਨਾਮ ਵਿੱਚ ਨਹੀਂ ਵਸ ਵਸਾਉਂਦਾ। ਜਿਹੜਾ ਸੁੱਖਾਂ ਦਾ ਦਾਤਾ ਸੀ ਉਹ ਇਹਨੇ ਨਾਮ ਆਪਣੇ ਅੰਦਰ ਵਸਾਇਆ ਹੀ ਨਹੀਂ, ਜਿਹਦੇ ਕੋਲੋਂ ਸੁੱਖ ਮਿਲਣਾ ਸੀ। ਧੰਦਾ ਕਰਦਿਆਂ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਸੁੱਖਾਂ ਦਾ ਦਾਤਾ ਜਿਹੜਾ ਹਰੀ ਆ, ਉਹਨੂੰ ਮਨ ਦੇ ਵਿੱਚ ਵਸਾਇਆ ਨਹੀਂ। ਨਾਨਕ ਨਾਮ ਤਿਨਾ ਕੋ ਮਿਲਿਆ, ਜਿਨ ਕੋ ਧੁਰ ਲਿਖ ਪਾਇਆ। ਨਾਮ ਉਹਨਾਂ ਮਨੁੱਖਾਂ ਨੂੰ ਹੀ ਮਿਲਦਾ ਹੈ ਜਿਨ੍ਹਾਂ ਦੇ ਹਿਰਦੇ ਵਿੱਚ ਮੁੱਢ ਤੋਂ ਕੀਤੇ ਕਰਮਾਂ ਦੇ ਅਨੁਸਾਰ ਸੰਸਕਾਰ ਰੂਪ ਲੇਖ ਉਤਰ ਕੇ ਪ੍ਰਭੂ ਨੇ ਰੱਖ ਦਿੱਤਾ ਹੈ। ਉਹਨਾਂ ਜੀਵਾਂ ਨੂੰ ਨਾਮ ਦੀ ਪ੍ਰਾਪਤੀ ਹੁੰਦੀ ਹੈ। ਜਿਹੜੇ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਗੁਰਬਾਣੀ ਨੂੰ ਵਿਚਾਰ ਕੇ ਪੜ੍ਹਦੇ ਨੇ, ਉਹਨਾਂ ਨੂੰ ਨਾਮ ਦੀ ਪ੍ਰਾਪਤੀ ਹੁੰਦੀ ਹੈ। ਤੇ ਜਿਹੜੇ ਗੁਰਬਾਣੀ ਨੂੰ ਵਿਚਾਰ ਕੇ ਨਹੀਂ ਪੜ੍ਹਦੇ, ਇਕੱਲਾ ਮੱਥਾ ਟੇਕਣ ਤੱਕ ਹੀ ਸੀਮਿਤ ਰਹਿ ਜਾਂਦੇ। ਆਪਾਂ ਪੜ੍ਹਦੇ ਹਾਂ ਆਸਾ ਦੀ ਵਾਰ, ਨਿਰਮਲ ਸਿੰਘ ਜੀ ਕੀਰਤਨ ਕਰਦੇ, ਕਾਫੀ ਸਮਾਂ ਹੋ ਗਿਆ। ਗੁਰੂ ਸਾਹਿਬ ਕਹਿੰਦੇ ਨੇ, ਸੀਸ ਨਿਵਾਇਐ ਕਿਆ ਥੀਐ ਜਾਂ ਹਿਰਦੈ ਸਿੱਧੇ ਜਾਇ। ਜਦੋਂ ਗੱਲ ਹੀ ਗੁਰੂ ਦੀ ਕੋਈ ਨਹੀਂ ਮੰਨਣੀ, ਭਾਵੇਂ ਪੰਜਾਹ ਵਾਰ ਮੱਥਾ ਟੇਕੋ ਇੱਥੇ ਆ ਕੇ, ਭਾਵੇਂ ਸੌ ਵਾਰ ਟੇਕ ਲਓ। ਇਸ ਕਰਕੇ ਗੁਰੂ ਤੋਂ ਨਾ ਗਿਆਨ ਲੈਣ ਕਰਕੇ ਜੀਵ ਜਿਹੜਾ ਹੈ ਕੁਦਰਤ ਨਾਲ ਵੀ ਖਿਲਵਾੜ ਕਰਦਾ ਹੈ, ਆਪਣੇ ਆਪ ਨੂੰ ਗੁਰੂ ਅਖਵਾਉਂਦਾ ਹੈ ਤੇ ਆਪਣੀ ਮੱਤ ਦੁਆਰਾ ਇਹ ਇਕੱਠਾ ਕਰਦਾ ਹੈ ਧਨ ਕਿ ਮੈਂ ਹੋਰ ਬੰਗਲੇ ਬਣਾ ਲਵਾਂ, ਹੋਰ ਡੇਰੇ ਬਣਾ ਲਵਾਂ, ਹੋਰ ਇਕੱਠਾ ਕਰ ਲਵਾਂ, ਇੱਥੇ ਵੀ ਬਣਾ ਲਾਂ, ਹਰੇਕ ਪਿੰਡ ਸ਼ਹਿਰ 'ਚ ਮੇਰਾ ਡੇਰਾ ਬਣ ਜਾਵੇ। ਪਰ ਇੱਕ ਛਿਣ ਦੇ ਵਿੱਚ ਹੀ ਪਰਮਾਤਮਾ ਜਦੋਂ ਆਪਣੇ ਆਉਂਦਾ ਹੈ, ਇੱਕ ਛਿਣ ਦੇ ਵਿੱਚ ਹੀ ਤਬਾਹ ਕਰਦਾ ਹੈ। ਇਸ ਕਰਕੇ ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਉਹ ਪਰਮਾਤਮਾ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਉਹ ਪਰਮਾਤਮਾ ਜਦੋਂ ਆਪਣੇ ਰੰਗ ਦੇ ਵਿੱਚ ਆਉਂਦਾ ਹੈ ਤੇ ਉਹ ਛਿਣ ਦੇ ਵਿੱਚ ਹੀ ਇਸ ਸ੍ਰਿਸ਼ਟੀ ਨੂੰ ਪੈਦਾ ਕਰਦਾ ਹੈ ਤੇ ਇੱਕ ਛਿਣ ਦੇ ਵਿੱਚ ਹੀ ਉਹ ਖਤਮ ਕਰ ਦਿੰਦਾ ਹੈ। ਇਹ ਗੁਰੂ ਅਮਰਦਾਸ ਜੀ ਮਹਾਰਾਜ ਪਾਵਨ ਗੁਰਬਾਣੀ ਅੰਦਰ ਹੁਕਮ ਕਰ ਰਹੇ ਨੇ। ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾਂ ਜਗ ਖਾਇਆ। ਬਿਨਾਂ ਦੰਦਾਂ ਤੋਂ ਹੀ ਆਪਾਂ ਕੋਈ ਚੀਜ਼ ਖਾਂਦੇ ਹਾਂ, ਉਹ ਦੰਦਾਂ ਦੇ ਨਾਲ ਚਿੱਥ ਕੇ ਖਾਂਦੇ ਹਾਂ। ਤੇ ਜਿਹੜੀ ਮਾਇਆ ਹੈ ਉਹ ਬਿਨਾਂ ਦੰਦਾਂ ਤੋਂ ਹੀ ਜਿਹੜਾ ਹੈ ਜੀਵ ਦੇ ਸਵਾਸਾਂ ਨੂੰ ਲੁੱਟ ਲੈਂਦੀ ਹੈ, ਬਿਨਾਂ ਦੰਦਾਂ ਤੋਂ ਹੀ ਖਾਈ ਜਾ ਰਹੀ ਹੈ। ਬਿਨ ਦੰਤਾਂ ਜਗ ਖਾਇਆ, ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਇਸ ਕਰਕੇ ਗੁਰਬਾਣੀ ਗੁਰੂ ਤੋਂ ਆਪਾਂ ਗਿਆਨ ਲੈਣਾ ਹੈ।
ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਗੁਰੂ ਸਾਨੂੰ ਗਿਆਨ ਦਿੰਦਾ ਹੈ। ਜੋ ਗੁਰੂਆਂ ਨੇ ਸਾਨੂੰ ਰਸਤਾ ਦੱਸਿਆ, ਜੋ ਉਹਨਾਂ ਨੇ ਤਿਆਗ ਕੀਤਾ ਸਾਡੇ ਵਾਸਤੇ, ਉਹ ਰਸਤੇ ਤੇ ਅਸੀਂ ਚੱਲਣਾ ਹੈ। ਮਨਮੁਖ ਖਾਧੇ ਗੁਰਮੁਖ ਉਬਰੇ। ਕਦੇ ਜਿੰਨਾ ਮਰਜ਼ੀ ਇਕੱਠਾ ਕਰ ਲਵਾ, ਜਿੰਨਾ ਮਰਜ਼ੀ ਧਨ ਇਕੱਠਾ ਕਰ ਲਾ, ਖਾਲੀ ਹੱਥ ਹੀ ਜਾਣਾ ਹੈ। ਇਸ ਕਰਕੇ ਗੁਰੂ ਸਾਹਿਬ ਕਹਿੰਦੇ, ਨਾਂਗੇ ਆਵਣ ਨਾਂਗੇ ਜਾਣਾ, ਕੋਈ ਨਾ ਰਹਿਓ ਰਾਜਾ ਰਾਣਾ। ਕਹਿੰਦੇ ਨੰਗੇ ਆਏ ਨੰਗੇ ਚਲੇ ਜਾਣਾ ਇਸ ਸੰਸਾਰ ਤੋਂ, ਕੋਈ ਵੀ ਵਸਤੂ ਨਾਲ ਨਹੀਂ ਜਾਣੀ। ਨਾਂਗੇ ਆਵਣ ਨਾਂਗੇ ਜਾਣਾ, ਕੋਈ ਨਾ ਰਹਿਓ ਰਾਜਾ ਰਾਣਾ। ਇੱਥੇ ਵੱਡੇ ਵੱਡੇ ਆਏ ਰਾਜੇ ਰਾਣੇ ਗਏ ਚਲੇ। ਰਾਣਾ ਰੰਗ ਨਾ ਕੋ ਰਹੇ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਦੇ ਧੀਰ। ਇੱਥੇ ਵੱਡੇ ਵੱਡੇ ਆਏ ਰਾਵਣ ਵਰਗੇ।